ਸਾਲੀਆਂ ਨੇ ਸ਼ਗਨ ਤੇ ਬੈਠੇ ਲਾੜੇ ਦੇ ਨਾਲ ਕੀਤਾ ਬੇਹੱਦ ਮਜ਼ਾਕ। ਜਿੱਥੇ ਕਿ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਦੇ ਹੋ ਤੇ ਸਾਲੀਆਂ ਸ਼ਗਨ ਪਾਉਣ ਆਉਂਦੀਆਂ ਹਨ, ਜਿੱਥੇ ਕਿ ਦੋਸਤੋ ਇੱਕ ਆਪਣੇ ਨਵੇਂ ਜੀਜੇ ਦੇ ਲਈ ਗਿਫਟ ਵੀ ਲੈ ਆਉਂਦੀਆਂ ਹਨ। ਜਿੱਥੇ ਕਿ ਦੋਸਤੋ ਮੌਕੇ ਉੱਤੇ ਜਦੋਂ ਮੁੰਡਾ ਖੋਲ੍ਹਣ ਦੀ ਕੋਸ਼ਿਸ਼ ਕਰਦਾ ਤੇ ਵਿੱਚੋਂ ਇਹੋ ਜਿਹਾ ਕੁਝ ਨਿਕਲਦਾ ਹੈ, ਜਿੱਥੇ ਕਿ ਦੋਸਤੋ ਮੁੰਡੇ ਦੇ ਮੌਕੇ ਉੱਤੇ ਹਾਸੇ ਨਹੀਂ ਰੁਕਦੀ। ਤੇ ਤੁਸੀਂ ਇਸ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖਿਓ ਇਸ ਵੀਡੀਓ ਦੇ ਵਿੱਚ ਮੁੰਡੇ ਦੀਆਂ ਸਾਲੀਆਂ ਜਦੋਂ ਇਸ ਮੁੰਡੇ ਨੂੰ ਗਿਫਟ ਦਿੰਦੀਆਂ ਹਨ ਤੇ ਮੁੰਡਾ ਚੋਰੀ ਚੋਰੀ ਖੋਲ੍ਹਦਾ ਹੈ, ਜਿੱਥੇ ਕਿ ਦੋਸਤੋ ਉਸ ਨੂੰ ਲੱਗਦਾ ਕਿ ਖੌਰੇ ਕੁਛ ਹੋਰ ਹੀ ਨਾ ਹੋਵੇ, ਪਰ ਜਦੋਂ ਖੋਲ੍ਹ ਕੇ ਆਪਣੀ ਸੱਜ ਵਿਆਹੀ ਘਰ ਵਾਲੀ ਜੋ ਕਿ ਦੋਸਤੋ ਸ਼ਗਨ ਦੇ ਲਵੇ ਬੈਠੀ ਹੁੰਦੀ ਹੈ ਤਾਂ ਉਸ ਨੂੰ ਫੜਾਉਂਦਾ ਹੈ ਉਸ ਵਿੱਚੋਂ ਕੱਢੀ ਹੋਈਆਂ ਚੀਜ਼ਾਂ, ਤੇ ਰਿਸ਼ਤੇਦਾਰ ਅਤੇ ਮੁੰਡੇ ਦੀਆਂ ਸਾਲੀਆਂ ਬੇਹੱਦ ਖੁਸ਼ ਹੋ ਜਾਂਦੀਆਂ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ, ਪੰਜਾਬੀਆਂ ਦੇ ਪੁੱਠੇ ਸਿੱਧੇ ਸ਼ੌਂਕ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਬੇਹੱਦ ਮਜਬੂਰ ਕਰ ਦਿੰਦੇ ਹਨ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ। ਕਿ ਤੁਸੀਂ ਇਹੋ ਜਿਹੇ ਵੀਡੀਓ ਦੇਖਣਾ ਚਾਹੁੰਦੇ ਹੋ ਜਾਂ ਨਹੀਂ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।